ਜਦੋਂ ਇੱਕ ਸਿੱਖ ਆਪਣੀਆਂ ਅੱਖਾਂ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਪਵਿੱਤਰ ਵਜੂਦ ਤੇ ਗੋਲੀਆਂ ਦੇ ਨਿਸ਼ਾਨ ਵੇਖਦਾ ਹੈ, ਤਾਂ ਉਹ ਸਿਰਫ ਪੱਥਰਾਂ ਤੇ ਵੱਜੇ ਜ਼ਖਮ ਨਹੀਂ ਹੁੰਦੇ, ਉਹ ਉਸ ਦੀ ਰੂਹ ਤੇ ਵੱਜੇ ਫੱਟ ਹੁੰਦੇ ਨੇ। ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਤੋਂ ਪੰਜੀ ਦਿਨਾਂ ਬਾਅਦ ਇੱਕ ਨੌਜਵਾਨ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਖੜਾ ਸੀ। ਅੱਖਾਂ ਵਿੱਚ ਹੰਝੂ ਸਨ, ਪਰ ਦਿਲ ਵਿੱਚ ਇੱਕ ਅਜਿਹਾ ਪ੍ਰਣ ਸੀ ਜਿਸ ਨੇ ਆਉਣ ਵਾਲੇ ਸਮੇਂ ਵਿੱਚ ਦਿੱਲੀ ਦੇ ਤਖਤਾਂ ਤੱਕ ਨੂੰ ਹਿਲਾ ਕੇ ਰੱਖ ਦਿੱਤਾ। ਇਹ ਦਾਸਤਾਨ ਉਸ ਸੂਰਮੇ ਦੀ ਹੈ ਜਿਸ ਨੇ ਸਾਬਿਤ ਕਰ ਦਿੱਤਾ ਕਿ ਸਿੱਖ ਦਾ ਸਿਰ ਕੱਟ ਤਾਂ ਸਕਦਾ ਹੈ, ਪਰ ਜ਼ੁਲਮ ਅੱਗੇ ਝੁਕ ਨਹੀਂ ਸਕਦਾ। ਇਹ ਜ਼ਿਕਰ ਹੈ ਕੌਮ ਦੇ ਮਹਾਨ ਸ਼ਹੀਦ ਭਾਈ ਸਤਨਾਮ ਸਿੰਘ ਚੰਗਿਆੜਾ ਦਾ। ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਕੋਟਲੀ ਕੋਟਾਣਾ ਵਿੱਚ ਸਰਦਾਰ ਦਾਰਾ ਸਿੰਘ ਅਤੇ ਮਾਤਾ ਰੇਸ਼ਮ ਕੌਰ ਦੇ ਘਰ ਜਨਮੇ ਭਾਈ ਸਾਹਿਬ ਦਾ ਜੀਵਨ ਬੇਹੱਦ ਸਾਦਾ ਸੀ। ਸੱਤ ਭਰਾਵਾਂ ਵਿੱਚੋਂ ਪੰਜਵੇਂ ਸਥਾਨ ਤੇ ਭਾਈ ਸਾਹਿਬ ਨੇ ਮੁੱਢਲੀ ਪੜ੍ਹਾਈ ਤੋਂ ਬਾਅਦ ਅਜਨਾਲੇ ਵਿੱਚ ਇੱਕ ਛੋਟੀ ਕਰਿਆਨੇ ਦੀ ਦੁਕਾਨ ਚਲਾਈ। ਗੁਰਸਿੱਖੀ ਜੀਵਨ ਜਿਉਣ ਵਾਲੇ ਭਾਈ ਸਾਹਿਬ ਦਾ ਸੁਭਾਅ ਬੜਾ ਸ਼ਾਂਤ ਸੀ, ਪਰ ਸਮੇਂ ਦੇ ਹਾਲਾਤਾਂ ਨੇ ਇਸ ਸ਼ਾਂਤ ਸੁਭਾਅ ਵਾਲੇ ਨੌਜਵਾਨ ਨੂੰ ਇੱਕ ਜੁਝਾਰੂ ਯੋਧੇ ਵਿੱਚ ਤਬਦੀਲ ਕਰ ਦਿੱਤਾ। ਉੱਨੀ ਸੌ ਚੁਰਾਸੀ ਤੋਂ ਪਹਿਲਾਂ ਹੀ ਭਾਈ ਸਾਹਿਬ ਧਰਮਯੁੱਧ ਮੋਰਚੇ ਦੌਰਾਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵਿਚਾਰ ਸੁਣਨ ਜਾਇਆ ਕਰਦੇ ਸਨ। ਪਰ ਜੂਨ ਉੱਨੀ ਸੌ ਚੁਰਾਸੀ ਵਿੱਚ ਜਦੋਂ ਭਾਰਤੀ ਫੌਜ ਨੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਅਤੇ ਹਜ਼ਾਰਾਂ ਸ਼ਰਧਾਲੂਆਂ ਦਾ ਖੂਨ ਡੁੱਲਿਆ, ਤਾਂ ਭਾਈ ਸਾਹਿਬ ਦੀ ਰੂਹ ਕੰਬ ਉੱਠੀ। ਕਰਫਿਊ ਕਾਰਨ ਉਹ ਹਮਲੇ ਵੇਲੇ ਦਰਬਾਰ ਸਾਹਿਬ ਨਾ ਪਹੁੰਚ ਸਕੇ, ਪਰ ਪੰਜੀ ਦਿਨਾਂ ਬਾਅਦ ਜਦੋਂ ਉਹ ਉੱਥੇ ਪੁੱਜੇ ਤਾਂ ਅਕਾਲ ਤਖਤ ਸਾਹਿਬ ਦੀ ਢਹਿ ਢੇਰੀ ਹੋਈ ਇਮਾਰਤ ਵੇਖ ਕੇ ਉਹਨਾਂ ਦਾ ਮਨ ਵੈਰਾਗ ਅਤੇ ਰੋਹ ਨਾਲ ਭਰ ਗਿਆ। ਉੱਥੇ ਹੀ ਪਰਿਕਰਮਾ ਵਿੱਚ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਅਤੇ ਭਾਈ ਕਾਰਤ ਸਿੰਘ ਥਾਂਦੇ ਨਾਲ ਮਿਲ ਕੇ ਉਹਨਾਂ ਨੇ ਅਰਦਾਸ ਕੀਤੀ ਕਿ ਹੁਣ ਜੀਵਨ ਦਾ ਮਕਸਦ ਸਿਰਫ ਤੇ ਸਿਰਫ ਕੌਮ ਦੀ ਆਜ਼ਾਦੀ ਹੈ। ਇਹ ਸੰਘਰਸ਼ ਸਿਰਫ ਜਜ਼ਬਾਤੀ ਨਹੀਂ ਸੀ, ਬਲਕਿ ਰਣਨੀਤਿਕ ਵੀ ਸੀ। ਭਾਈ ਸਾਹਿਬ ਨੇ ਹਕੂਮਤ ਨੂੰ ਜਗਾਉਣ ਲਈ ਵੱਡੇ ਐਕਸ਼ਨ ਕੀਤੇ। ਸੋਲਾਂ ਅਪ੍ਰੈਲ ਉੱਨੀ ਸੌ ਨੱਬੇ ਦਾ ਦਿਨ ਇਤਿਹਾਸ ਵਿੱਚ ਦਰਜ ਹੈ, ਜਦੋਂ ਭਾਈ ਸਤਨਾਮ ਸਿੰਘ ਨੇ ਆਪਣੇ ਸਾਥੀ ਜੁਝਾਰੂ ਸਿੰਘਾਂ ਨਾਲ ਮਿਲ ਕੇ ਦਿੱਲੀ ਦੇ ਵੱਕਾਰੀ Vigyan Bhavan ਨੂੰ ਅੱਗ ਦੇ ਹਵਾਲੇ ਕਰ ਦਿੱਤਾ। ਇਹ ਕਾਰਵਾਈ ਸਰਕਾਰ ਲਈ ਇੱਕ ਸਿੱਧੀ ਚੇਤਾਵਨੀ ਸੀ ਕਿ ਪੰਜਾਬ ਦੇ ਮਸਲੇ ਨੂੰ ਲਟਕਾਇਆ ਨਹੀਂ ਜਾ ਸਕਦਾ। ਜਿਸ ਦਿੱਲੀ ਵਿੱਚ ਬੈਠ ਕੇ ਪੰਜਾਬ ਵਿਰੁੱਧ ਫੈਸਲੇ ਲਏ ਜਾਂਦੇ ਸਨ, ਉਸੇ ਇਮਾਰਤ ਵਿੱਚ ਖਾਲਸਾਈ ਰੋਹ ਦੀਆਂ ਲਾਟਾਂ ਵੇਖ ਕੇ ਹਕੂਮਤ ਦੀ ਨੀਂਦ ਉੱਡ ਗਈ ਸੀ। ਭਾਈ ਸਾਹਿਬ ਨੇ khalistan ਲਿਬਰੇਸ਼ਨ ਫੋਰਸ ਦੇ ਮਹਾਨ ਜਰਨੈਲ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, Bhai Resham Singh Thande ਅਤੇ ਭਾਈ ਪੀਪਲ ਸਿੰਘ ਢੋਲੇਵਾਲਾ ਵਰਗੇ ਯੋਧਿਆਂ ਨਾਲ ਮਿਲ ਕੇ ਸੰਘਰਸ਼ ਨੂੰ ਸਿਖਰਾਂ ਤੇ ਪਹੁੰਚਾਇਆ।
ਉਹਨਾਂ ਨੇ ਮੱਖੂ, ਮਾਲਵਾ, ਉੱਤਰ ਪ੍ਰਦੇਸ਼ ਅਤੇ ਮੱਧ ਪ੍ਰਦੇਸ਼ ਦੇ ਇਲਾਕਿਆਂ ਵਿੱਚ ਵਿਚਰ ਕੇ ਪੰਥਕ ਸੇਵਾ ਨਿਭਾਈ। ਸਰਕਾਰ ਨੇ ਉਹਨਾਂ ਦੇ ਸਿਰ ਤੇ ਦਸ ਲੱਖ ਰੁਪਏ ਦਾ ਇਨਾਮ ਰੱਖ ਦਿੱਤਾ ਸੀ। ਸੰਘਰਸ਼ ਲਈ ਉਹਨਾਂ ਦਾ ਸਮਰਪਣ ਇੰਨਾ ਡੂੰਘਾ ਸੀ ਕਿ ਹਥਿਆਰਾਂ ਦਾ ਪ੍ਰਬੰਧ ਕਰਨ ਲਈ ਜਦੋਂ ਪਾਕਿਸਤਾਨ ਜਾਣਾ ਪਿਆ, ਤਾਂ ਭੇਸ ਬਦਲਣ ਅਤੇ ਪਛਾਣ ਛੁਪਾਉਣ ਲਈ ਉਹਨਾਂ ਨੂੰ ਕੇਸਾਂ ਦੀ ਕੁਰਬਾਨੀ ਵਰਗਾ ਕਠਿਨ ਫੈਸਲਾ ਲੈਣਾ ਪਿਆ। ਇੱਕ ਗੁਰਸਿੱਖ ਲਈ ਇਹ ਮੌਤ ਤੋਂ ਵੀ ਔਖਾ ਹੁੰਦਾ ਹੈ, ਪਰ ਪੰਥ ਦੀ ਚੜ੍ਹਦੀ ਕਲਾ ਲਈ ਉਹਨਾਂ ਨੇ ਹਰ ਨਿੱਜੀ ਮੋਹ ਅਤੇ ਰੂਹਾਨੀ ਪੀੜ ਨੂੰ ਬਰਦਾਸ਼ਤ ਕੀਤਾ। ਉਹਨਾਂ ਦੀ ਇਸ ਨਿਸ਼ਕਾਮ ਸੇਵਾ ਦਾ ਸਤਿਕਾਰ ਸਮੁੱਚੀ ਜੁਝਾਰੂ ਲਹਿਰ ਕਰਦੀ ਸੀ। ਆਖਿਰ ਉਹ ਦਿਨ ਆਇਆ, ਚਾਰ ਦਸੰਬਰ ਉੱਨੀ ਸੌ ਨੱਬੇ, ਜ਼ਿਲ੍ਹਾ ਅਜਨਾਲੇ ਦਾ ਪਿੰਡ ਫਤਿਹਵਾਲ। ਭਾਈ ਸਾਹਿਬ ਆਪਣੇ ਇੱਕ ਸਾਥੀ ਸਿੰਘ ਨਾਲ ਖੇਤਾਂ ਨੇੜੇ ਬੈਠੇ ਸਨ ਜਦੋਂ ਮੁਖਬਰੀ ਹੋਈ। ਮਿੰਟਾਂ ਵਿੱਚ ਹੀ ਪੁਲਿਸ ਅਤੇ ਸੀਆਰਪੀਐਫ ਨੇ ਇਲਾਕੇ ਨੂੰ ਘੇਰਾ ਪਾ ਲਿਆ। ਗੋਲੀਬਾਰੀ ਸ਼ੁਰੂ ਹੋਈ। ਦੁਸ਼ਮਣ ਦੀ ਪਹਿਲੀ ਗੋਲੀ ਖਾਲੀ ਗਈ, ਪਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਇਸ ਲਾਡਲੇ ਨੇ ਜਵਾਬੀ ਫਾਇਰ ਕੀਤਾ ਤਾਂ ਕਈ ਵਰਦੀਧਾਰੀ ਜ਼ਮੀਨ ਤੇ ਢੇਰੀ ਹੋ ਗਏ। ਮੁਕਾਬਲੇ ਦੌਰਾਨ ਭਾਈ ਸਾਹਿਬ ਦੇ ਸਾਥੀ ਸਿੰਘ ਨੂੰ ਗੋਲੀ ਲੱਗ ਗਈ। ਭਾਈ ਸਾਹਿਬ ਚਾਹੁੰਦੇ ਤਾਂ ਘੇਰਾ ਤੋੜ ਕੇ ਆਪਣੀ ਜਾਨ ਬਚਾ ਸਕਦੇ ਸਨ, ਪਰ ਸਿੱਖੀ ਦੀ ਰੀਤ ਹੈ ਕਿ ਜੰਗ ਦੇ ਮੈਦਾਨ ਵਿੱਚ ਆਪਣੇ ਜ਼ਖਮੀ ਭਰਾ ਨੂੰ ਛੱਡ ਕੇ ਨਹੀਂ ਭੱਜਿਆ ਜਾਂਦਾ। ਉਹ ਡਟੇ ਰਹੇ, ਆਪਣੇ ਸਾਥੀ ਦੇ ਕੋਲ ਖੜ ਕੇ ਆਖਰੀ ਸਾਹ ਤੱਕ ਮੁਕਾਬਲਾ ਕੀਤਾ ਅਤੇ ਸ਼ਹਾਦਤ ਦਾ ਜਾਮ ਪੀ ਗਏ। ਸੀਆਰਪੀਐਫ ਨੂੰ ਇਸ ਮੁਕਾਬਲੇ ਵਿੱਚ ਭਾਰੀ ਜਾਨੀ ਨੁਕਸਾਨ ਉਠਾਉਣਾ ਪਿਆ। ਭਾਈ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਵੀ ਇਸ ਪਰਿਵਾਰ ਦਾ ਇਮਤਿਹਾਨ ਖਤਮ ਨਹੀਂ ਹੋਇਆ। ਗਿਆਰਾਂ ਜੁਲਾਈ ਉੱਨੀ ਸੌ ਇਕਿਆਨਵੇਂ ਨੂੰ ਬੀਬੀ ਸ਼ਿੰਦਰ ਕੌਰ ਨੇ ਭਾਈ ਸਾਹਿਬ ਦੀ ਬੱਚੀ ਸੁਖਰਾਜ ਕੌਰ ਨੂੰ ਜਨਮ ਦਿੱਤਾ, ਜਿਸ ਨੇ ਕਦੇ ਆਪਣੇ ਪਿਤਾ ਦਾ ਚਿਹਰਾ ਨਹੀਂ ਵੇਖਿਆ। ਜ਼ੁਲਮ ਦੀ ਹੱਦ ਇੱਥੇ ਨਹੀਂ ਮੁੱਕੀ। ਸ਼ਹਾਦਤ ਤੋਂ ਸੱਤ ਮਹੀਨੇ ਬਾਅਦ ਪੁਲਿਸ ਨੇ ਉਹਨਾਂ ਦੇ ਵੱਡੇ ਭਰਾ ਭਾਈ ਮੋਹਨ ਸਿੰਘ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦਾ ਅੱਜ ਤੱਕ ਕੋਈ ਪਤਾ ਨਹੀਂ ਕਿ ਉਹਨਾਂ ਨਾਲ ਕੀ ਹੋਇਆ। ਇੱਥੋਂ ਤੱਕ ਕਿ ਬਜ਼ੁਰਗ ਪਿਤਾ ਸਰਦਾਰ ਦਾਰਾ ਸਿੰਘ ਨੂੰ ਵੀ ਪੁਲਿਸ ਦੀ ਸ਼ਹਿ ਤੇ ਪਲੇ ਬਲੈਕ ਕੈਟਸ ਨੇ ਸ਼ਹੀਦ ਕਰ ਦਿੱਤਾ। ਭਾਈ ਸਤਨਾਮ ਸਿੰਘ ਚੰਗਿਆੜਾ ਅਤੇ ਉਹਨਾਂ ਦੇ ਇਸ ਪਰਿਵਾਰ ਦੀ ਇਹ ਕੁਰਬਾਨੀ ਸਿੱਖ ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਹਮੇਸ਼ਾ ਦਰਜ ਰਹੇਗੀ। ਤੁਹਾਡੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਸਾਡਾ ਇਤਿਹਾਸ ਹਮੇਸ਼ਾ ਜ਼ਿੰਦਾ ਰਹੇ, ਤੇ ਇਹ ਤੁਹਾਡਾ ਆਪਣਾ ਸਾਂਝਾ ਪਲੇਟਫਾਰਮ ਹੈ, ਇਸ ਨੂੰ ਫੋਲੋ ਜ਼ਰੂਰ ਕਰੋ ਤਾਂ ਕਿ ਅਸੀਂ ਹਰ ਉਸ ਸ਼ਹੀਦਾਂ ਦਾ ਸੱਚ ਸਾਹਮਣੇ ਲੈ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।